ਸਾਡੇ ਸਮਾਜ ਵਿੱਚ ਇੰਜ ਦੇ ਕੁਝ ਗਲਤ ਲੋਕਾਂ ਨੇ ਬੇੜਾ ਗਰਕ ਕਰਨ ਤੇ ਤੁਲੇ ਹੋਏ ਨੇ, ਜਿਹੜੇ ਆਪਣਾ ਨਾਂ ਵੱਖਰਾ ਵੱਖਰਾ ਰੱਖ ਲੈਂਦੇ ਨੇ, ਅਜਮੇਰੀ ਜੀ, ਜਿਹੜੇ ਲਿਖ ਕੇ ਇਹੋ ਜਿਹੇ ਪੰਫਲੇਟ ਵੰਡਦੇ ਨੇ ਅਖਬਾਰਾਂ ਦੇ ਵਿੱਚ ਜਾਂ ਗੱਡੀਆਂ ਦੇ ਵਿੱਚ ਜਾਂ ਕਈ ਬੱਸ ਸਟੈਂਡ ਵਰਗਾ ਜਾਂ ਕਈ ਹੋਰ ਸਥਾਨਾਂ ਦੇ ਉੱਪਰ ਜਾਂ ਟੀਵੀ ਦੇ ਉੱਪਰ ਜਾਂ ਕੁਝ ਅਖਬਾਰਾਂ ਦੇ ਉੱਪਰ ਇਸ਼ਤਿਹਾਰ ਲਾ ਕੇ ਕਹਿੰਦੇ ਨੇ ਕਿ ਅਸੀਂ ਤੁਹਾਡੇ ਉਹ ਕੰਮ ਕਰ ਸਕਦੇ ਹਾਂ ਜਿਹੜੇ ਕਿਸੇ ਕੋਲ ਵੀ ਨਹੀਂ ਹੋ ਸਕਦੇ। ਜਿਵੇਂ ਉਹ ਬੋਲ ਦਿੰਦੇ ਨੇ ਕਿ ਕਾਰੋਬਾਰ, ਬੰਦਿਸ਼, ਧਨ ਵਸ਼ੀਕਰਨ ਜਾਂ ਸੌਂਤਨ ਤੋਂ ਛੁਟਕਾਰਾ ਜਾਂ ਘਰੇਲੂ ਕਲੇਸ਼, ਜਾਦੂ ਟੂਣਾ, ਜੋ ਮਰਜ਼ੀ ਇਹਨਾਂ ਕੋਲ ਲਿਖਵਾ ਲਓ, ਇਹ ਉਵੇਂ ਹੀ ਲਿਖ ਕੇ ਵੰਡਦੇ ਰਹਿੰਦੇ ਨੇ ਤੇ ਦਾਅਵਾ ਕਰਦੇ ਨੇ ਕਿ ਉਹਨਾਂ 'ਚ ਬਹੁਤ ਸਾਰੀਆਂ ਗੈਬੀ ਸ਼ਕਤੀਆਂ ਨੇ। ਮੈਂ ਸਮਝਦਾ ਕਿ ਸਾਡੇ ਲੋਕਾਂ ਨੂੰ ਇਹੋ ਜਿਹੇ ਪਖੰਡੀਆਂ ਤੋਂ ਇਹ ਗੱਲ ਤੋਂ ਸਮਝ ਲੈਣਾ ਚਾਹੀਦਾ ਕਿ ਜੇ ਇਹੋ ਜਿਹੇ ਲੋਕਾਂ ਵਿੱਚ ਕੋਈ ਗੈਬੀ ਸ਼ਕਤੀ ਹੁੰਦੀ ਤਾਂ ਇਹਨਾਂ ਦੇ ਕੋਲ ਅੱਜ ਓਲੰਪਿਕਸ ਦੇ ਵਿੱਚ ਗੋਲਡ ਮੈਡਲ ਇਹਨਾਂ ਦੇ ਬੱਚਿਆਂ ਦੇ ਕੋਲ ਹੁੰਦੇ, ਕਿਉਂਕਿ ਇਹ ਵਸ਼ੀਕਰਨ ਕਰਕੇ ਉਹ ਸਾਰੇ ਦੇ ਸਾਰੇ ਗੋਲਡ ਮੈਡਲ ਜਿਹੜੇ ਸੀ ਆਪਣੇ ਤਰੀਕੇ ਨਾਲ ਜਿੱਤ ਸਕਦੇ ਸੀ। ਜਾਂ ਆਪਾਂ ਇੰਜ ਵੀ ਕਹਿ ਸਕਦੇ, ਜਿੰਨੇ ਵੀ IPS officer ਨੇ ਜਾਂ ਵੱਡੇ ਵੱਡੇ ਬਿਜ਼ਨਸ ਨੇ ਜਾਂ ਕਈ ਹੋਰ ਤਰ੍ਹਾਂ ਦੇ ਅਜਿਹੇ ਕੰਮ ਜਿਨ੍ਹਾਂ ਤੇ ਆਮ ਲੋਕ ਮਿਹਨਤ ਕਰਕੇ, ਪੜ੍ਹਾਈ ਕਰਕੇ, ਸਖਤ ਆਪਣੇ ਸੰਘਰਸ਼ ਤੋਂ ਬਾਅਦ ਪ੍ਰਾਪਤੀਆਂ ਕਰਦੇ ਆ, ਫਿਰ ਉਹਨਾਂ ਤੇ ਤੇ ਇਹ ਲੋਕ ਹੀ ਹੋਣੇ ਸੀ, ਕਿਉਂਕਿ ਇਹਨਾਂ ਤਾਂ ਵਸ਼ੀਕਰਨ ਕਰ ਲਿਆ ਕਰਨਾ ਹੀ, ਕਹਿਣਾ ਵਸ਼ੀਕਰਨ ਕਰ ਲਿਆ ਤੇ ਸਾਡਾ ਸਾਰਾ ਮਸਲਾ ਹੋ ਗਿਆ। ਇਹਨਾਂ ਲੋਕਾਂ ਦੇ ਘਰ ਨਾ ਕੋਈ ਬਿਮਾਰੀ ਹੋਣੀ ਸੀ, ਨਾ ਕਦੀ ਮੌਤ ਹੋਣੀ ਸੀ। ਪਰ ਸੱਚ ਕੀ ਆ ਕਿ ਇਹਨਾਂ ਲੋਕਾਂ ਦੇ ਘਰ 'ਚ ਬਹੁਤ ਜ਼ਿਆਦਾ ਗਰੀਬੀ, ਅਲੱਗ-ਅਲੱਗ ਤਰ੍ਹਾਂ ਦੀਆਂ ਇਹਨਾਂ ਦੀਆਂ ਮੁਸ਼ਕਲਾਂ। ਕਦੀ ਜਿਹੜੇ ਲੋਕ ਦਾਅਵਾ ਕਰਦੇ, ਇਹਨਾਂ ਦੇ ਘਰਾਂ ਦੀ ਹਾਲਤ ਵੇਖਿਓ ਤੁਸੀਂ, ਤੁਸੀਂ ਹੈਰਾਨ ਹੋ ਜਾਵੋਗੇ ਕਿ ਇਹ ਲੋਕ ਕਿੰਨੇ ਲੋਕਾਂ ਨੂੰ ਲੁੱਟਦੇ ਨੇ, ਕਿੰਨਾ ਲੋਕਾਂ ਦਾ ਸ਼ੋਸ਼ਣ ਕਰਦੇ ਨੇ। ਇਹੋ ਜਿਹੇ ਜਿਹੜੇ ਇਸ਼ਤਿਹਾਰ ਵੰਡਦੇ ਨੇ, ਇਹਨਾਂ ਦੇ ਨਾਂ ਇਹਨਾਂ ਨੇ ਕੁਝ ਲਿਖੇ ਹੁੰਦੇ ਨੇ, ਅਸਲ 'ਚ ਇਹ ਕੋਈ ਹੋਰ ਹੁੰਦੇ ਨੇ। ਇਹ ਨਾਂ ਐਵੇਂ ਦੇ ਲਿਖਦੇ ਨੇ ਜਿਵੇਂ ਕਈ ਦਾ ਮਤਲਬ ਕੁਝ ਵੀ ਕਿਸੇ ਧਰਮ ਦੇ ਨਾਲ ਜੁੜੀ ਹੋਈ ਗੱਲ, ਜਦੋਂ ਕਿ ਜਦੋਂ ਆਪਾਂ ਉੱਥੇ ਜਾ ਕੇ ਵੇਖਦੇ ਹਾਂ, ਉਹਦੇ ਨਾਲ ਧਰਮ ਵਾਲੀ ਕੋਈ ਗੱਲ ਨਹੀਂ, ਬੰਦੇ ਕੋਈ ਹੋਰ ਬੈਠੇ ਹੁੰਦੇ ਨੇ। ਇਹੋ ਜਿਹੇ ਇਸ਼ਤਿਹਾਰ ਜਿਹੜੇ ਨੇ, ਮੈਂ ਇਹੋ ਜਿਹੇ ਪਖੰਡੀਆਂ ਨੂੰ ਖੁੱਲ੍ਹਾ ਚੈਲੰਜ ਕਰਦਾ ਕਿ ਜੇ ਤੁਹਾਡੇ ਕੋਲ ਕੋਈ ਗੈਬੀ ਸ਼ਕਤੀ ਹੈਗੀ ਆ, ਅਸੀਂ ਤੁਹਾਨੂੰ 5 ਲੱਖ ਦਾ ਇਨਾਮ ਦਵਾਂਗੇ। ਤੁਸੀਂ 11 ਸ਼ਰਤਾਂ ਦੇ, ਤੁਸੀਂ ਸਾਨੂੰ ਜਿੱਥੋਂ ਦਾ ਟਾਈਮ ਦਵੋਗੇ, ਆਪਾਂ ਆ ਜਾਵਾਂਗੇ। ਯਾਨੀ ਕਿ ਪੰਜਾਬ ਦਾ ਕਿਤੇ ਵੀ ਜਗ੍ਹਾ ਦਾ ਟਾਈਮ ਦਵੋਗੇ, ਜੇ ਅਸੀਂ ਵੀ ਉਹਨੂੰ ਟਾਈਮ ਦੇ ਸਕਦੇ ਹਾਂ, ਜੇ ਕੋਈ ਸਾਡਾ ਇਹ ਚੈਲੰਜ ਕਬੂਲ ਕਰਦਾ ਆ ਕਿ ਜਿਹੜਾ ਸਥਾਨ ਅਸੀਂ ਦਵਾਂਗੇ, ਪ੍ਰਸ਼ਾਸਨ ਦੀ ਹਾਜ਼ਰੀ 'ਚ, ਮੀਡੀਆ ਦੀ ਹਾਜ਼ਰੀ 'ਚ ਉਹਨੂੰ ਚੈਲੰਜ ਕੀਤਾ ਜਾਵੇਗਾ। ਜੇਕਰ ਉਹ ਸ਼ਕਤੀਆਂ ਨਾ ਵਿਖਾ ਸਕੇ ਤਾਂ 5 ਲੱਖ ਉਹਦੇ ਕੋਲੋਂ ਲਿਆ ਜਾਵੇਗਾ, ਉਹ 5 ਲੱਖ ਸਮਾਜ ਦੇ ਭਲੇ ਲਈ ਖਰਚ ਕਰ ਦਿੱਤਾ ਜਾਵੇਗਾ, ਤਾਂ ਕਿ ਲੋਕ ਸਾਡਾ ਟਾਈਮ ਨਾ ਖਰਾਬ ਨਾ ਕਰਨ, ਸਾਡਾ ਵੀ ਟਾਈਮ ਦਾ ਨੁਕਸਾਨ ਨਾ ਹੋਵੇ। ਇਸ ਕਰਕੇ ਅਜਿਹੇ ਪਖੰਡੀਆਂ ਤੋਂ, ਅਜਿਹੇ ਲੋਟੂ ਜਮਾਤ ਤੋਂ ਕੋਈ ਵੀ ਮੇਰਾ ਵੀਰ ਜਿਹੜਾ ਵਾ, ਇਹਨਾਂ ਤੋਂ ਇਹ ਝਮੇਲੇ 'ਚ ਨਾ ਪਵੇ, ਇਹਨਾਂ ਦੇ ਮਸਲੇ 'ਚ ਨਾ ਆਵੇ, ਕਿਉਂਕਿ ਇਹ ਕੁਝ ਨਹੀਂ ਕਰ ਸਕਦੇ। ਇਹ ਸਿਰਫ ਇੱਕ ਲੁੱਟ ਖਸੁੱਟ ਕਰਨ ਦਾ ਜ਼ਰੀਆ ਆ। ਚਾਹੇ ਉਹ ਪਿੰਡਾਂ ਦੇ ਵਿੱਚ ਕੁਝ ਬਾਬੇ ਹੋਣ, ਚਾਹੇ ਉਹ ਜਿਹੜੇ ਇੰਜ ਇੰਜ ਕਰਕੇ ਕਰਦੇ ਨੇ ਉਹ ਬਾਬੇ ਹੋਣ। ਜੇ ਇਹਨਾਂ ਕੋਲ ਸ਼ਕਤੀਆਂ ਹੁੰਦੀਆਂ ਤੇ ਇਹਨਾਂ ਦੀਆਂ ਹਰ ਸਾਲ ਲਾਟਰੀ ਨਿਕਲਿਆ ਕਰਨੀ ਸੀ, ਜਿਹੜੀਆਂ ਬੰਪਰ ਲਾਟਰੀ ਨਿਕਲਦੀਆਂ ਨੇ ਕਰੋੜ ਕਰੋੜ ਦੀ, 2-2 ਕਰੋੜ ਦੀ। ਕਦੀ ਵੇਖਿਆ ਕਿ ਕਿਸੇ ਪਖੰਡੀ ਬਾਬੇ ਦੀ, ਜਿਹੜੇ ਵਸ਼ੀਕਰਨ ਦਾ ਦਾਅਵਾ ਕਰਦੇ, ਕਦੀ ਨਿਕਲਿਆ ਹੋਵੇ? ਇਸ ਕਰਕੇ ਇਹੋ ਜਿਹੀਆਂ ਪਖੰਡੀਆਂ ਤੋਂ ਸਾਨੂੰ ਸਾਰਿਆਂ ਨੂੰ ਬਚ ਕੇ ਰਹਿਣਾ ਚਾਹੀਦਾ। ਇਹ ਸਾਰੇ ਪੰਫਲੇਟ ਇੱਕ ਬਿਜ਼ਨਸ ਤੌਰ ਤੇ ਵੰਡੇ ਜਾਂਦੇ ਨੇ ਇਹਨਾਂ ਲੋਕਾਂ ਦੁਆਰਾ, ਜੋ ਮੈਂ ਤੁਹਾਡੇ ਨਾਲ ਸਾਂਝੇ ਕਰ ਰਿਹਾ। ਮੇਰੇ ਭੈਣ ਭਰਾਓ, ਇਹ ਭੋਲੇ ਭਾਲੇ ਲੋਕਾਂ ਨੂੰ ਲੁੱਟਦੇ ਨੇ ਤੇ ਇਸ ਕਰਕੇ ਆਪਣਾ ਬਚਾਅ ਆਪ ਕਰੋ, ਇਹਦੇ ਵਿੱਚ ਹੀ ਫਾਇਦਾ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰੇ।